Har insaan de andar ek ਹੌਲੀ ਜਿਹੀ ਆਵਾਜ਼ ਹੁੰਦੀ ਹੈ। ਕਦੇ ਉਹ ਸਾਨੂੰ ਗਲਤੀ ਤੋਂ ਬਚਾ ਲੈਂਦੀ ਹੈ, ਕਦੇ ਕੋਈ ਅਜਿਹਾ ਰਾਹ ਦਿਖਾ ਦਿੰਦੀ ਹੈ ਜੋ ਸਾਡਾ ਮਨ ਤੇ ਦਿਮਾਗ ਵੀ ਨਹੀਂ ਸੋਚ ਸਕਦੇ। ਇਸ ਆਵਾਜ਼ ਨੂੰ ਅਸੀਂ ਅੰਦਰੂਨੀ ਸੂਝ ਕਹਿੰਦੇ ਹਾਂ। ਇਹ ਸਾਡਾ ਅੰਦਰਲਾ ਕੰਪਾਸ ਹੈ ਜੋ ਸਦਾ ਸਾਨੂੰ ਸੱਚੇ ਰਾਹ ਵੱਲ ਮੋੜਦਾ ਹੈ। ਸੋਚੋ, ਕੀ ਕਦੇ ਤੁਹਾਨੂੰ ਅੰਦਰੋਂ ਕੋਈ ਅਜਿਹਾ ਸੰਕੇਤ ਮਿਲਿਆ ਸੀ, ਜਿਵੇਂ ਦਿਲ ਕਹਿੰਦਾ ਹੋਵੇ ਇਹ ਸਹੀ ਹੈ ਜਾਂ ਇਹ ਨਾ ਕਰ? ਅਕਸਰ ਉਹੀ ਅੰਦਰਲੀ ਆਵਾਜ਼ ਸਾਨੂੰ ਜ਼ਿੰਦਗੀ 'ਚ ਬਚਾ ਲੈਂਦੀ ਹੈ। ਪਰ ਜਦੋਂ ਅਸੀਂ ਇਸ ਨੂੰ ਅਣਡਿੱਠਾ ਕਰ ਦਿੰਦੇ ਹਾਂ, ਅਸੀਂ ਮੌਕੇ ਗਵਾ ਬੈਠਦੇ ਹਾਂ ਤੇ ਉਹੀ ਗਲਤੀਆਂ ਵਾਰ-ਵਾਰ ਦੁਹਰਾਉਂਦੇ ਹਾਂ। ਅੰਦਰੂਨੀ ਸੂਝ ਗੱਲ ਕਰਦੀ ਹੈ, ਪਰ ਬਹੁਤ ਹੌਲੀ। ਕਦੇ ਕੰਪਕੰਪੀ ਰਾਹੀਂ, ਕਦੇ ਪੇਟ ਵਿੱਚ ਗੰਢ ਰਾਹੀਂ, ਕਦੇ ਮੁੜ-ਮੁੜ ਆਉਣ ਵਾਲੇ ਵਿਚਾਰਾਂ ਰਾਹੀਂ ਤੇ ਕਦੇ ਅਜਿਹੇ ਸੰਯੋਗ ਰਾਹੀਂ ਜੋ ਅਚਾਨਕ ਹੀ ਸਭ ਕੁਝ ਸਾਫ਼ ਕਰ ਦੇਣ। ਪਰ ਇੱਕ ਮੁਸ਼ਕਲ ਵੀ ਹੈ, ਅੰਦਰੂਨੀ ਸੂਝ ਤੇ ਡਰ ਵਿੱਚ ਫਰਕ ਕਰਨਾ। ਸੂਝ ਹੌਲੀ ਹੁੰਦੀ ਹੈ, ਸ਼ਾਂਤ ਹੁੰਦੀ ਹੈ, ਜਦ ਕਿ ਡਰ ਉੱਚੀ ਆਵਾਜ਼ ਕਰਦਾ ਹੈ ਤੇ ਚਿੰਤਾ ਵਧਾਉਂਦਾ ਹੈ। ਜੇ ਅਸੀਂ ਸ਼ਾਂਤੀ ਵਿੱਚ ਬੈਠ ਕੇ ਸੁਣੀਏ ਤਾਂ ਅਸਲੀ ਅੰਦਰੂਨੀ ਸੂਝ ਸਾਫ਼-ਸਾਫ਼ ਸੁਣਾਈ ਦਿੰਦੀ ਹੈ। ਇਹ ਸੂਝ ਹੋਰ ਮਜ਼ਬੂਤ ਵੀ ਕੀਤੀ ਜਾ ਸਕਦੀ ਹੈ ਲਿਖਣ ਰਾਹੀਂ, ਜਿੱਥੇ ਅਸੀਂ ਆਪਣੇ ਅੰਦਰਲੇ ਸੰਕੇਤ ਤੇ ਉਹਨਾਂ ਦੇ ਨਤੀਜੇ ਦਰਜ ਕਰੀਏ। ਛੋਟੇ ਫੈਸਲੇ ਜਿਹੜੇ ਅਸੀਂ ਸੂਝ ਦੇ ਆਧਾਰ ਤੇ ਲੈਣੇ ਸ਼ੁਰੂ ਕਰੀਏ। ਧਿਆਨ ਤੇ ਚਿੱਤਰ ਕਲਪਨਾ ਰਾਹੀਂ, ਜਿੱਥੇ ਅਸੀਂ ਆਪਣੇ ਅੰਦਰ ਦੀ ਸਿਆਣਪ ਨਾਲ ਜੋੜ ਬਣਾਈਏ। ਆਖਰਕਾਰ ਜ਼ਿੰਦਗੀ ਦੇ ਵੱਡੇ ਫੈਸਲੇ ਵੀ ਅੰਦਰੂਨੀ ਸੋਚ ਰਾਹੀਂ ਹੋਰ ਆਸਾਨ ਹੋ ਜਾਂਦੇ ਨੇ। ਇਹ ਅੰਦਰਲਾ ਕੰਪਾਸ ਸਦਾ ਸਾਨੂੰ ਸਾਡੇ ਭਲੇ ਵੱਲ ਮੋੜਦਾ ਹੈ। ਸਿਰਫ ਉਸ ਦੀ ਭਾਸ਼ਾ ਸਮਝਣੀ ਹੈ ਅਤੇ ਉਸ ਤੇ ਭਰੋਸਾ ਕਰਨਾ ਹੈ। ਆਪਣੀ ਅੰਦਰੂਨੀ ਸਿਆਣਪ ਨੂੰ ਜਾਗਰੂਕ ਕਰੋ, ਆਪਣੀ ਜ਼ਿੰਦਗੀ ਨੂੰ ਸੱਚੇ ਮਾਇਨੇ ਵਿੱਚ ਬਦਲੋ। ਦੋਸਤੋ, ਜੇ ਇਹ ਵੀਡੀਓ ਤੁਹਾਡੇ ਦਿਲ ਨੂੰ ਛੂਹੀ ਹੈ ਤਾਂ ਸਾਡੇ ਚੈਨਲ Panne Zindagi De ਨਾਲ ਜੁੜੋ। ਸਾਨੂੰ YouTube, Facebook ਅਤੇ Instagram ਤੇ ਫੋਲੋ ਕਰੋ। ਤੁਹਾਡਾ ਇੱਕ ਇੱਕ ਪਸੰਦ, ਟਿੱਪਣੀ ਅਤੇ ਸਾਂਝ ਸਾਡੀ ਹੌਸਲਾ ਅਫਜ਼ਾਈ ਕਰਦੀ ਹੈ ਅਤੇ ਸਾਨੂੰ ਹੋਰ ਅਸਲ ਕਹਾਣੀਆਂ, ਪ੍ਰੇਰਣਾ ਤੇ ਜਜ਼ਬਾਤੀ ਵੀਡੀਓਆਂ ਬਣਾਉਣ ਲਈ ਤਾਕਤ ਦਿੰਦੀ ਹੈ। ਆਓ ਮਿਲ ਕੇ ਜ਼ਿੰਦਗੀ ਦੇ ਇਹ ਪੰਨੇ ਇਕੱਠੇ ਪੜ੍ਹੀਏ। Panne Zindagi De, ਜਜ਼ਬਾਤਾਂ ਦੀ ਆਵਾਜ਼, ਜ਼ਿੰਦਗੀ ਦਾ ਦਰਪਣ।